ਸਭ ਤੋਂ ਪਹਿਲਾਂ ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਦੇ ਉੱਪਰ। ਜੋ ਵੀ ਕੋਈ ਆਪਣੇ YouTube channel ਨੂੰ ਸਬਸਕ੍ਰਾਈਬ ਕਰੇ ਬਿਨਾਂ ਰਹਿੰਦਾ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋਸਤੋ, ਅੱਜ ਆਪਾਂ ਨੂੰ ਲੱਗੀ ਸੀ ਦੁਪਹਿਰੇ ਭੁੱਖ, ਦਾਲ ਸਬਜ਼ੀ ਨਾਲ ਤਾਂ ਜੀ ਅੱਕਿਆ ਪਿਆ ਸੀ। ਫਰਿੱਜ ਖੋਲ੍ਹ ਕੇ ਦੇਖੀ ਤੇ ਉਹਦੇ ਵਿੱਚ ਦਹੀਂ ਪਈ ਸੀ, ਬਿਲਕੁਲ ਫਰੈਸ਼ ਦੁੱਧ ਤੋਂ ਬਣੀ ਹੋਈ। ਮੈਂ ਕਿਹਾ ਵੀ ਅੱਜ ਆਪਾਂ ਆਪਣੇ ਪੇਂਡੂ ਸਟਾਈਲ ਦੇ ਵਿੱਚ ਦੇਸੀ ਤਰੀਕੇ ਦਾ ਰਾਇਤਾ ਪਾ ਕੇ ਰੋਟੀ ਖਾਂਦੇ ਹਾਂ, ਤੇ ਆਓ ਅੱਜ ਤੁਹਾਨੂੰ ਦਿਖਾਈਏ। ਸਭ ਤੋਂ ਪਹਿਲਾਂ ਕੱਦੂਕਸ਼ ਕੀਤਾ ਹੋਇਆ ਕੱਦੂ, ਬੂੰਦੀ, ਫਿਰ ਧਨੀਆ ਬਰੀਕ ਕੱਟਿਆ ਹੋਇਆ, ਬਰੀਕ ਕੱਟੀ ਹੋਈ ਹਰੀ ਹਰੀ ਮਿਰਚ, ਬਰੀਕ ਕੱਟਿਆ ਹੋਇਆ ਪਿਆਜ਼, ਟਮਾਟਰ, ਸਵਾਦ ਅਨੁਸਾਰ ਲਾਲ ਮਿਰਚ, ਨਮਕ ਤੇ ਭੁੰਨਿਆ ਹੋਇਆ ਜੀਰਾ ਤੇ ਆਹ ਆਪਣਾ ਦਹੀਂ। ਤੇ ਦੋਸਤੋ, ਆਓ ਆਪਾਂ ਤੁਹਾਨੂੰ ਦਿਖਾਈਏ ਤੇ ਕਿਵੇਂ ਅੱਜ ਆਪਾਂ ਆਪਦੇ ਪੇਂਡੂ ਸਟਾਈਲ ਦੇ ਵਿੱਚ, ਜੋ ਜਿਵੇਂ ਸਾਡੇ ਪਿੰਡਾਂ ਦੇ ਵਿੱਚ ਜਦੋਂ ਦੁਪਹਿਰੇ ਜਾਂ ਤੜਕੇ ਭੁੱਖ ਲੱਗੀ ਹੋਵੇ ਨਾ ਜਾਂ ਰੋਟੀ ਖਾਣੀ ਹੋਵੇ, ਜ਼ਿਆਦਾਤਰ ਅਸੀਂ ਇਸ ਤਰੀਕੇ ਦੇ ਵਿੱਚ ਰਾਇਤਾ ਪਾ ਕੇ ਅਸੀਂ ਰੋਟੀ ਖਾਂਦੇ ਹਾਂ, ਸਾਨੂੰ ਬੜੀ ਸਵਾਦ ਲੱਗਦੀ ਹੈ। ਤੇ ਆਜੋ ਅੱਜ ਆਪਾਂ ਤੁਹਾਨੂੰ ਵੀ ਦਿਖਾਈਏ। ਤਵਾ ਆਪਾਂ ਗਰਮ ਕਰ ਲਿਆ, ਫਰਾਈ ਪੈਨ, ਉਹਦੇ ਉੱਪਰ ਘਿਓ ਪਾ ਕੇ ਵਿੱਚ ਪਿਆਜ਼ ਪਾ ਲਏ। ਹੁਣ ਪਿਆਜ਼ ਨੂੰ ਆਪਾਂ ਤਦ ਤੱਕ ਭੁੰਨਾਂਗੇ ਜਦੋਂ ਤੱਕ ਇਹ ਲਾਲ ਨਹੀਂ ਹੋ ਜਾਂਦਾ। ਦੇਸੀ ਘਿਓ ਵਰਤਿਆ ਆਪਾਂ, ਬਿਲਕੁਲ ਕੋਈ ਦੂਸਰਾ ਨਹੀਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ, ਤੇ ਇੱਕ ਲਾਈਕ ਵਾਲਾ ਜਿਹੜਾ ਅੰਗੂਠੇ ਵਾਲਾ ਬਟਨ ਹੁੰਦਾ ਨਾ, ਉਹ ਜ਼ਰੂਰ ਦੱਬ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਹੈਗਾ। ਦੇਖੋ ਪਿਆਜ਼ ਲਾਲ ਹੋਣ ਲੱਗਿਆ, ਬਸ ਜਦੋਂ ਤੱਕ ਇਹ ਲਾਲ ਹੋਣ ਨਾ ਉਦੋਂ ਤੱਕ ਭੁੰਨਣੇ ਆਪਾਂ। ਭੁੰਨੇ ਗਏ, ਕੱਢ ਲਏ। ਹੁਣ ਆਪਾਂ ਟਮਾਟਰ ਨੂੰ ਫਰਾਈ ਕਰਦੇ ਹਾਂ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਇਹਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ, ਸਿਰਫ ਇੱਕ ਅੱਧੇ ਮਿੰਟ ਵਾਸਤੇ ਵੀ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ ਹੈਗਾ। ਇਹਦੇ ਵਿੱਚ ਵੀ ਦੇਸੀ ਘਿਓ ਪਾ ਲਿਆ, ਥੋੜ੍ਹਾ ਟਾਈਮ ਇੱਕ ਦੋ ਮਿੰਟ ਭੁੰਨਣਾ ਆਪਾਂ ਇਸ ਨੂੰ, ਭੁੰਨਣੀ ਯਾਨੀ ਕਿ ਫਰਾਈ ਕਰਨਾ ਹੈਗਾ। ਤੇ ਉਸ ਤੋਂ ਬਾਅਦ ਬਸ ਇਹ ਵੀ ਤਕਰੀਬਨ ਆਪਣਾ ਓਕੇ ਹੋ ਗਿਆ। ਇਹਨੂੰ ਵੀ ਆਪਾਂ ਕੱਢ ਲਿਆ ਇੱਕ ਪਲੇਟ ਦੇ ਵਿੱਚ, ਦੋਨੋਂ ਚੀਜ਼ਾਂ, ਪਿਆਜ਼ ਵੀ ਤੇ ਟਮਾਟਰ ਵੀ। ਤੇ ਹੁਣ ਆਪਾਂ ਇਹ ਸਭ ਤੋਂ ਪਹਿਲਾਂ ਬੂੰਦੀ ਪਾ ਲਈ, ਫਿਰ ਆਪਾਂ ਇਹ ਟਮਾਟਰ, ਪਿਆਜ਼ ਜੋ ਫਰਾਈ ਕੀਤੇ ਹੋਏ ਨੇ, ਫਿਰ ਆਪਾਂ ਕੱਦੂ ਜੋ ਕੱਦੂਕਸ਼ ਕਰਕੇ ਰੱਖਿਆ ਹੋਇਆ ਸੀ ਉਬਾਲ ਕੇ, ਹਰੀ ਮਿਰਚ, ਹਰੀ ਮਿਰਚ ਤੁਹਾਡਾ ਦਿਲ ਕਰੇ ਤਾਂ ਪਾਇਓ, ਵੈਸੇ ਮੈਨੂੰ ਇਸ ਤੋਂ ਅਲਰਜੀ ਹੈ, ਮੈਂ ਬਹੁਤ ਘੱਟ ਖਾਂਦਾ ਹੈਗਾ। ਤੁਹਾਨੂੰ ਵੀ ਜੇ ਜੀ ਕਰਿਆ ਹਰੀ ਹਰੀ ਮਿਰਚ ਪਾਇਓ, ਨਹੀਂ ਰਹਿਣ ਦਿਓ, ਕੋਈ ਐਡੀ ਜ਼ਰੂਰੀ ਨਹੀਂ, ਪਰ ਇਹਦੇ ਨਾਲ ਸਵਾਦ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ। ਥੋੜ੍ਹੀ ਜਿਹੀ ਪਾਈ ਹੋਵੇ ਇੱਕ ਅੱਧੀ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਸਵਾਦ ਅਨੁਸਾਰ, ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਵਧੀਆ। ਠੰਡਾ ਦਹੀਂ ਹੈ ਬਿਲਕੁਲ, ਫਰਿੱਜ 'ਚ ਪਿਆ ਸੀ ਸਵੇਰ ਦਾ। ਜੀਰਾ ਭੁੰਨਿਆ ਹੋਇਆ। ਮੇਰੀ ਬੇਟੀ ਨੇ ਮੇਰੇ ਨਾਲ ਮੇਰੀ ਹੈਲਪ ਕੀਤੀ। ਇਹ ਕਾਲੀ ਮਿਰਚ ਵੀ ਪਾਈ ਹੈ ਥੋੜ੍ਹੀ ਜਿਹੀ ਸਵਾਦ ਲਈ। ਆ ਲਓ ਜੀ, ਹਰਾ ਧਨੀਆ ਪੈ ਗਿਆ ਉੱਪਰ, ਕਿਉਂਕਿ ਇਹ ਵਧੀਆ ਲੱਗਦਾ ਹਰਾ ਧਨੀਆ ਪਾਇਆ ਹੋਵੇ ਨਾ ਉੱਪਰ, ਇੱਕ ਸ਼ਿੰਗਾਰ ਜਿਹਾ ਬਣ ਜਾਂਦਾ ਹੈ। ਵੈਸੇ ਵੀ ਠੰਡਾ ਹੁੰਦਾ ਹੈ, ਖਾਣਾ ਚਾਹੀਦਾ ਗਰਮੀਆਂ ਦੇ ਵਿੱਚ। ਲਓ ਦੋਸਤੋ, ਆਪਣਾ ਬਣ ਕੇ ਤਿਆਰ ਹੈ, ਆਜੋ ਆਪਾਂ ਹੁਣ ਖਾਈਏ।